ਕਿਸ ਨੂੰ ਪੂਜਾਂ, ਥਾਂ ਥਾਂ ਤੇ ਭਗਵਾਨ ਪਏ। ਕਿਸ ਨੂੰ ਮੰਨਾਂ, ਕਿਸ ਨੂੰ ਪੂਜਾਂ, ਥਾਂ ਥਾਂ ਤੇ ਭਗਵਾਨ ਪਏ। ਬਸਤਰ ਚਿੱਟੇ, ਦਿਲ ਦੇ ਕਾਲੇ, ਬਹੁਤੇ ਨੇ ਸ਼ੈਤਾਨ ਪਏ।
ਹਾਂ, ਬਹੁਤ ਵਧੀਆ ਜੀ।
ਮੰਦਰ ਅੰਦਰ ਕੰਜਕ ਦੀਆਂ ਚੀਕਾਂ ਦੱਬ ਕੇ ਰਹਿ ਗਈਆਂ। ਮੰਦਰ ਅੰਦਰ ਕੰਜਕ ਦੀਆਂ ਚੀਕਾਂ ਦੱਬ ਕੇ ਰਹਿ ਗਈਆਂ। ਪੱਥਰ ਆਖਰ ਪੱਥਰ ਨਿਕਲੇ, ਉਸ ਅੰਦਰ ਭਗਵਾਨ ਪਏ।
ਹਾਂ।
ਪੱਥਰ ਆਖਰ ਪੱਥਰ ਨਿਕਲੇ, ਉਸ ਅੰਦਰ ਭਗਵਾਨ ਪਏ। ਅਗਲਾ ਸ਼ੇਰ ਦੇਖਣਾ ਜੀ। ਮਕਤੇ ਤੀਕਰ ਪਹੁੰਚ ਗਈ ਹੈ ਡੋਰੀ ਤੇਰੇ ਸਾਹਾਂ ਦੀ। ਮਕਤੇ ਤੀਕਰ ਪਹੁੰਚ ਗਈ ਹੈ ਡੋਰੀ ਭਾਵੇਂ ਸਾਹਾਂ ਦੀ। ਹਾਲੇ ਵੀ ਪਰ ਪਿਆਸ ਬੁਝੀ ਨਾ ਤੇਰੀ ਸ਼ੋਖ ਅਦਾਵਾਂ ਦੀ।
ਬਹੁਤ ਅੱਛਾ ਜੀ।
ਕੈਸਾ ਦੌਰ ਹੈ ਆਇਆ ਵੇਖੋ, ਕੈਸੀ ਵਾ ਹੁਣ ਵਗੀ ਹੈ। ਤੋਤੇ ਵੀ ਬੋਲਣ ਲੱਗੇ ਨੇ, ਬੋਲੀ ਅੱਜ ਕੱਲ੍ਹ ਕਾਵਾਂ ਦੀ। ਤੋਤੇ ਵੀ ਬੋਲਣ ਲੱਗੇ ਨੇ।